ਹਾਂਜੀ, barkat ਵੀਡੀਓ ਵਿੱਚ ਪ੍ਰੀਤ ਜਦ ਆਪਣੀ ਭੂਆ ਦੇ ਘਰ ਜਾਂਦੀ ਆ ਤੇ ਉਸ ਨੂੰ ਇੱਕ ਗੱਲ ਪਤਾ ਲੱਗਦੀ ਆ, ਜਿਸ ਕਰਕੇ ਉਹ ਬਹੁਤ ਜ਼ਿਆਦਾ ਨਾਰਾਜ਼ ਹੁੰਦੀ ਆ ਵਿੱਕੀ ਤੇ ਉਸਦੀ ਮੰਮੀ ਨਾਲ। ਉਹ ਕਿਹੜੀ ਗੱਲ ਆ, ਆਪਾਂ ਤੁਹਾਨੂੰ ਦੱਸਦੇ ਆ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਨੂੰ ਹੁਣ ਥੋੜ੍ਹਾ ਸਮਝ ਲੱਗ ਚੁੱਕੀ ਆ ਵਿੱਕੀ ਤੇ ਉਸਦੀ ਮੰਮੀ ਬਾਰੇ ਵੀ ਉਹ ਕੀ ਕਰਦੇ ਆ। ਇਸ ਕਰਕੇ ਪ੍ਰੀਤ ਜਦ ਝਾੜੂ ਵੀ ਲਾ ਰਹੀ ਹੁੰਦੀ ਆ ਤੇ ਉਸਦੀ ਭੂਆ ਲੰਘ ਰਹੀ ਹੁੰਦੀ ਆ ਤੇ ਆਪਣੀ ਭੂਆ ਨੂੰ ਵੇਖ ਕੇ ਉਹ ਮਿਲਦੀ ਵੀ ਆ ਤੇ ਰੋਣ ਵੀ ਲੱਗ ਜਾਂਦੀ ਆ ਤੇ ਕਾਫੀ ਇਮੋਸ਼ਨਲ ਵੀ ਹੋ ਜਾਂਦੀ ਆ, ਕਿਉਂਕਿ ਖੂਨ ਦੇ ਰਿਸ਼ਤੇ ਖਿੱਚ ਤਾਂ ਪਾਉਂਦੇ ਆ। ਸੋ ਇਸੇ ਤਰੀਕੇ ਨਾਲ ਉਹ ਰੋਣਾ ਸਟਾਰਟ ਕਰ ਦਿੰਦੀ ਆ ਤੇ ਆਪਣੀ ਭੂਆ ਨੂੰ ਇਹ ਵੀ ਕਹਿੰਦੀ ਆ ਕਿ ਸਾਡੇ ਘਰ ਆਇਆ ਕਰੋ। ਸੋ ਉਸਦੀ ਭੂਆ ਇਹ ਕਹਿੰਦੀ ਆ ਕਿ ਇੱਕ ਵਾਰ ਤੂੰ ਵੀ ਆਪਣੀ ਸੱਸ ਤੇ ਵਿੱਕੀ ਨੂੰ ਲੈ ਕੇ ਆ, ਫਿਰ ਜੇ ਮੈਂ ਨਾ ਆਵਾਂਗੀ ਤਾਂ ਫਿਰ ਗੱਲ ਕਰੀਂ, ਕਿਉਂਕਿ ਉਸਨੂੰ ਸੋਨੂ ਜੀ ਤਾਂ ਬਿਲਕੁਲ ਵੀ ਨਹੀਂ ਰੋਕਦੇ ਉਹਨਾਂ ਦੇ ਘਰ ਜਾਣ ਤੋਂ। ਉਹ ਤਾਂ ਆਪਣੀ ਮਰਜ਼ੀ ਨਾਲ ਨਹੀਂ ਆਉਂਦੀ, ਕਿਉਂਕਿ ਪ੍ਰੀਤ ਦੀ ਸੱਸ ਹਮੇਸ਼ਾ ਮੂੰਹ ਬਣਾਉਂਦੀ ਰਹਿੰਦੀ ਆ, ਇਸ ਕਰਕੇ ਉਹਨਾਂ ਨੇ ਆਉਣਾ ਜਾਣਾ ਛੱਡਿਆ। ਸੋ ਪ੍ਰੀਤ ਸੋਚਦੀ ਆ ਕਿ ਭੂਆ ਠੀਕ ਨਹੀਂ ਰਹੀ, ਚੱਲ ਮੈਂ ਚੰਗੀ ਤਰੀਕੇ ਨਾਲ ਉਹਨਾਂ ਦੇ ਘਰੋਂ ਵੀ ਹੋ ਆਉਂਦੀ ਹਾਂ ਤੇ ਪਤਾ ਲੈ ਆਉਂਦੀ ਹਾਂ। ਸੋ ਵਿੱਕੀ ਨੂੰ ਪੁੱਛ ਕੇ ਚਲੀ ਜਾਂਦੀ ਆ, ਕਿਉਂਕਿ ਵਿੱਕੀ ਹੁਣ ਜਾਣ ਤੋਂ ਨਹੀਂ ਰੋਕਦਾ। ਵਿੱਕੀ ਥੋੜ੍ਹਾ ਆਪਣੇ ਆਪ ਨੂੰ ਬਦਲ ਰਿਹਾ ਏ, ਇਸ ਕਰਕੇ ਵਿੱਕੀ ਨੂੰ ਵੀ ਇਹ ਲਾਲਚ ਆ ਕਿ ਜੇਕਰ ਮੈਂ ਪ੍ਰੀਤ ਦੇ ਨਾਲ ਵਧੀਆ ਰਵਾਂਗਾ ਤੇ ਮੈਨੂੰ ਕੁਝ ਨਾ ਕੁਝ ਮਿਲਦਾ ਹੀ ਰਹੇਗਾ ਇਸ ਦੀ ਮੰਮੀ ਤੋਂ। ਇਸ ਕਰਕੇ ਉਹ ਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਚਲੀ ਜਾ। ਪ੍ਰੀਤ ਜਦ ਉਹਨਾਂ ਦੇ ਘਰ ਜਾਂਦੀ ਆ ਤੇ ਉੱਥੇ ਗੱਲਾਂ ਬਾਤਾਂ ਸਟਾਰਟ ਹੋ ਜਾਂਦੀਆਂ ਸੋਨੂ ਜੀਤਾ ਦੇ ਨਾਲ। ਹਾਲ ਚਾਲ ਪੁੱਛਣ ਤੋਂ ਬਾਅਦ ਜਦ ਪ੍ਰੀਤ ਨੂੰ ਇਹ ਪਤਾ ਲੱਗਦਾ ਹੈ ਕਿ ਉਹ ਗੱਡੀ ਖਰਾਬ ਸੀ, ਕਿਉਂਕਿ ਸੋਨੂ ਨੂੰ ਪਹਿਲਾਂ ਤੋਂ ਹੀ ਪਤਾ ਹੁੰਦਾ ਹੈ ਕਿ ਗੱਡੀ ਵਿੱਚ ਨੁਕਸ ਸੀ, ਕਿਉਂਕਿ ਉਹ ਗੱਲਾਂ ਕਰਦੇ ਰਹੇ ਸੀ ਪਹਿਲਾਂ ਗੌਰਵ ਨਾਲ। ਉਸ ਤੋਂ ਬਾਅਦ ਜਦ ਉਹ ਇਹ ਗੱਲ ਪੁੱਛਦੀ ਆ ਬਾਰ-ਬਾਰ ਕਿ ਗੱਡੀ ਨੂੰ ਕੀ ਹੋਇਆ, ਤੇ ਸੋਨੂ ਭਾਜੀ ਸਾਰੀ ਗੱਲ ਦੱਸ ਦਿੰਦੇ ਆ ਕਿ ਗੱਡੀ ਨੂੰ ਇਹ ਪ੍ਰੋਬਲਮ ਸੀ ਤੇ ਗੱਡੀ ਬਣਾ ਕੇ ਛੱਡ ਕੇ ਆਏ ਆ। ਜਾਂ ਉੱਦਾਂ ਪ੍ਰੀਤ ਨੂੰ ਤਾਂ ਪਤਾ ਹੁੰਦਾ ਹੈ ਕਿ ਵਿੱਕੀ ਨੇ ਤਾਂ ਕੋਈ ਗੱਡੀ ਦਾ ਕੰਮ ਵੀ ਨਹੀਂ ਕਰਾਇਆ ਹੋਣਾ, ਕਿਉਂਕਿ ਉਹ ਜਾਣਦੀ ਆ ਕਿ ਉਹ ਤਾਂ ਪੈਸੇ ਲਾ ਕੇ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਘਰ ਦਾ ਸੌਦਾ ਲਿਆਉਣਾ ਹੋਵੇ ਤੇ ਉਹ ਵੀ ਬੜਾ ਥੋੜ੍ਹਾ ਥੋੜ੍ਹਾ ਲਿਆਉਂਦੇ ਆ। ਇਸ ਕਰਕੇ ਉਸਨੂੰ ਸਮਝ ਲੱਗ ਜਾਂਦੀ ਆ ਕਿ ਵਿੱਕੀ ਜਾਣ ਬੁੱਝ ਕੇ ਹੀ ਗੱਡੀ ਉੱਥੇ ਛੱਡ ਆਇਆ ਹੈ, ਤਾਂ ਜੋ ਇਸਦਾ ਜੋ ਵੀ ਖਰਚਾ ਆਏਗਾ ਆਪੇ ਲਾਉਣਗੇ। ਉਹ ਵਿੱਕੀ ਨੂੰ ਬੜਾ ਚੰਗਾ ਸਮਝਣ ਲੱਗ ਪਈ ਸੀ, ਪਰ ਇਹ ਸੱਚ ਪਤਾ ਲੱਗਣ 'ਤੇ ਉਹ ਬੜੀ ਨਾਰਾਜ਼ ਹੁੰਦੀ ਆ ਤੇ ਘਰ ਜਾ ਕੇ ਉਹ ਜਦ ਗੱਲ ਕਰਦੀ ਆ ਤੇ ਫਿਰ ਪ੍ਰੀਤ ਦੀ ਸੱਸ ਉਸਦੇ ਦੁਆਲੇ ਹੁੰਦੀ ਆ ਤੇ ਇਹ ਕਹਿੰਦੀ ਆ ਕਿ ਉੱਧਰੋਂ ਆ ਗਈ, ਉਹਨਾਂ ਨੇ ਤੈਨੂੰ ਪੱਟੀਆਂ ਪੜ੍ਹਾ ਦਿੱਤੀਆਂ ਨੇ, ਜਿਸ ਕਰਕੇ ਤੂੰ ਘਰ ਆ ਕੇ ਹੁਣ ਸਾਡੇ ਨਾਲ ਕਲੇਸ਼ ਪਾਉਣ ਲੱਗ ਪਈ ਆ। ਸੋ ਜਦ ਉਹ ਵਿੱਕੀ ਨੂੰ ਸਾਰੀ ਗੱਲ ਦੱਸਦੀ ਹੈ ਤੇ ਵਿੱਕੀ ਅੱਗੋਂ ਇਹ ਕਹਿੰਦਾ ਕਿ ਗੱਡੀ ਤਾਂ ਚੰਗੀ ਭਲੀ ਹੈ, ਜੇ ਖਰਾਬ ਹੋ ਜਾਵੇ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਹੋਵੇਗਾ, ਹੁਣ ਤਾਂ ਮੈਂ ਚੰਗੀ ਭਲੀ ਛੱਡ ਕੇ ਆਇਆ ਹਾਂ। ਪਰ ਪ੍ਰੀਤ ਨੂੰ ਲੱਗ ਜਾਂਦੀ ਹੈ ਸਮਝ ਕਿ ਇਹ ਸਾਰਾ ਕੁਛ ਇਸਨੇ ਜਾਣ ਕੇ ਕੀਤਾ, ਪਰ ਪ੍ਰੀਤ ਕਰ ਵੀ ਕੁਝ ਨਹੀਂ ਸਕਦੀ। ਸੋ ਵਿੱਕੀ ਜੋ ਕਹਿੰਦਾ ਉਸਨੂੰ ਉਹ ਗੱਲਾਂ ਮੰਨਣੀਆਂ ਹੀ ਪੈਂਦੀਆਂ ਨੇ। ਉੱਧਰ ਕੰਵਲ ਭਾਜੀ ਦੇ ਸਾਹਮਣੇ ਵਿੱਕੀ ਦਾ ਭੇਦ ਵੀ ਖੁੱਲ੍ਹ ਚੁੱਕਾ ਹੈ, ਪਰ ਉਹ ਇਹ ਕਰਕੇ ਨਹੀਂ ਬੋਲਦੇ ਕਿ ਚੱਲ ਕੀ ਗੱਲ ਕਹਿਣੀ ਆ, ਜੇ ਕਹੀਏ ਤੇ ਸਾਡੀ ਭੈਣ ਤੇ ਵੀ ਐਕਸ਼ਨ ਆਵੇਗਾ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।